ਇਹ ਸਮਰਥਨ ਭੀਮ ਟਾਂਕ ਕਤਲ ਕੇਸ ਦੇ ਮੁੱਖ ਮੁਲਜ਼ਮ ਸ਼ਿਵਲਾਲ ਡੋਡਾ ਦੇ ਹੱਕ ਵਿੱਚ ਹੈ। ਸ਼ਿਵਲਾਲ ਡੋਡਾ ਨੇ ਅਬੋਹਰ ਹਲਕੇ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਲੜਨ ਲਈ ਨਾਮਜ਼ਦਗੀ ਭਰੀ ਹੈ। ਭੀਮ ਟਾਂਕ ਕਤਲ ਕੇਸ ਵਿੱਚ ਡੋਡਾ ਨੂੰ ਫਾਜ਼ਿਲਕਾ ਸਬ ਜੇਲ੍ਹ 'ਚ ਰੱਖਿਆ ਗਿਆ ਸੀ। ਜੇਲ੍ਹ ਅੰਦਰ ਵੀਆਈਪੀ ਸਹੂਲਤਾਂ ਮਿਲਣ ਦੇ ਇਲਜ਼ਾਮਾਂ ਤੋਂ ਬਾਅਦ ਹੁਣ ਅੰਮ੍ਰਿਤਸਰ ਜੇਲ੍ਹ ਵਿੱਚ ਬੰਦ ਹੈ। ਦਿਲਚਸਪ ਗੱਲ ਇਹ ਹੈ ਕਿ ਡੋਡਾ ਨੂੰ ਅਬੋਹਰ ਦੇ ਸਥਾਨਕ ਅਕਾਲੀ ਲੀਡਰਾਂ ਨੇ ਸਮਰਥਨ ਕੀਤਾ ਹੈ।
ਅਸੀਂ ਸ਼ਿਵਲਾਲ ਡੋਡਾ ਜੀ ਤੇ ਇਹ ਯਕੀਨ ਰੱਖਦੇ ਹਾਂ, ਜੋ ਇਹਨਾਂ ਤੇ ਹੋਇਆ ਹੈ ਸਰਾਸਰ ਧੱਕਾ ਹੋਇਆ ਹੈ, ਪਰ ਇਹਨਾਂ ਨੇ ਜੋ ਕਿਹਾ ਸੀ ਮੈਂ ਆਪਦੀ ਜਨਮ ਭੂਮੀ ਦੀ ਸੇਵਾ ਕਰਦਾ ਹਾਂ, ਕਰਦਾ ਰਹਾਂਗਾ। ਉਸ ਦੇ ਲਈ ਅੱਜ ਦੀ ਜੋ ਪਬਲਿਕ ਦੇਖ ਰਹੇ ਹੋ, ਇਹ ਹਜ਼ਾਰਾਂ ਦਾ ਇਕੱਠ ਦੇਖ ਰਹੇ ਹੋ, ਇਹ ਉਹਨਾਂ ਦੀ ਸੇਵਾ ਹੈ ਜੋ 5 ਸਾਲ ਉਹਨਾਂ ਨੇ ਕੀਤੀ।
ਤੇ ਸ਼ਿਵਲਾਲ ਡੋਡੇ ਨੂੰ ਪਿਛਲੀ ਵਾਰੀ 47,000 ਵੋਟ ਪਈ ਸੀਗੀ ਤੇ ਸੁਨੀਲ ਜਾਖੜ ਨੂੰ ਉਸੇ ਦਿਨ ਦੀ ਨੀਂਦ ਆਣੀ ਬੰਦ ਹੋਈ ਹੈ ਜਿਸ ਦਿਨ ਦੀ ਸ਼ਿਵਲਾਲ ਡੋਡੇ ਨੂੰ 47,000 ਵੋਟ ਪਈ ਸੀ। ਉਸੇ ਦਿਨ ਦਾ ਇਹਨਾਂ ਦੇ ਬਿਜ਼ਨਸ ਦੇ, ਇਹਨਾਂ ਦੇ ਕਾਰੋਬਾਰ ਦੇ, ਇਹਨਾਂ ਦੇ ਘਰ ਦੇ ਹਰ ਕੰਮ ਦੇ ਵਿੱਚ ਉਹ ਨੁਕਸਾਨ ਕਰੀ ਜਾ ਰਿਹਾ ਸੀਗਾ। ਹੁਣ ਵੀ ਉਹਨੇ ਲਾਸਟ ਤੇ ਆ ਕੇ ਇਹਦੇ ਤੇ ਝੂਠੇ ਕੇਸ ਪਾ ਕੇ ਇਹਨੂੰ ਜੇਲ੍ਹ ਦੇ ਵਿੱਚ ਪਹੁੰਚਾਇਆ ਸ਼ਿਵਲਾਲ ਡੋਡੇ ਨੂੰ। ਹੁਣ ਵੀ ਜੇਲ੍ਹ ਦੇ ਵਿੱਚ ਵੀ ਇਹ ਸੁਨੀਲ ਜਾਖੜ ਉਹਨੂੰ ਮੈਸੇਜ ਭੇਜਦਾ ਸੀ ਵਾਰੀ-ਵਾਰੀ, ਤੂੰ ਇੱਕ ਵਾਰੀ ਕਹਿ ਦੇ ਇਲੈਕਸ਼ਨ ਨਹੀਂ ਲੜਨਾ ਤੇ ਮੈਂ ਤੈਨੂੰ ਅੱਜ ਹੀ ਜੇਲ੍ਹ ਤੋਂ ਬਾਹਰ ਕਢਾ ਦਿਆਂਗਾ।
ਜਦਕਿ ਅਬੋਹਰ ਤੋਂ ਅਕਾਲੀ ਦਲ ਦੀ ਭਾਈਵਾਲ ਬੀਜੇਪੀ ਨੇ ਵੀਰਵਾਰ ਨੂੰ ਹੀ ਅਰੁਣ ਨਾਰੰਗ ਨੂੰ ਆਪਣਾ ਉਮੀਦਵਾਰ ਐਲਾਨਿਆ। ਹੁਣ ਸਵਾਲ ਇਹ ਹੈ ਕਿ ਸਥਾਨਕ ਅਕਾਲੀ ਲੀਡਰ ਆਪਣੇ ਭਾਈਵਾਲ ਉਮੀਦਵਾਰ ਨੂੰ ਸਮਰਥਨ ਦੇਣ ਦੀ ਬਜਾਏ ਆਜ਼ਾਦ ਉਮੀਦਵਾਰ ਨੂੰ ਸਮਰਥਨ ਕਿਉਂ ਦੇ ਰਹੇ ਨੇ?